ਤੇ ਰਿਹਾਇਸ਼, ਉਹ ਤੁਹਾਨੂੰ ਜਿਹੜੀ ਸਹੂਲਤ ਹੈ ਗੁਰੂ ਘਰ ਦੇ ਵਿੱਚ, ਜੋ ਮਰਿਆਦਾ ਦੇ ਮੁਤਾਬਿਕ ਹੈ, ਉਹ ਤੁਹਾਨੂੰ ਇੱਥੇ ਮਿਲ ਜਾਏਗੀ।
ਹਾਂਜੀ। ਜੀ।
ਮਰਿਆਦੇ ਤੋਂ ਬਾਹਰ ਨਹੀਂ, ਗੁਰੂ ਘਰ ਦੇ ਮਰਿਆਦਾ ਤੋਂ ਬਾਹਰ ਕੋਈ ਸ਼ੈ ਨਹੀਂ ਇੱਥੇ।
ਜੀ। ਜੀ ਜੀ।
ਕਿਉਂਕਿ ਇੱਥੇ ਆਂਡਾ ਮੀਟ ਵਗੈਰਾ ਕੋਈ ਨਹੀਂ ਚੱਲਦਾ, ਨਾ ਪੱਕਦਾ ਹੈ।
ਜੀ ਜੀ।
ਇੱਥੇ ਵੈਜੀਟੇਬਲ ਜਿਹੜੇ ਲੰਗਰ, ਉਹੀ ਦਾਲ, ਸਬਜ਼ੀ, ਚਾਵਲ, ਰੋਟੀ ਇੱਥੇ ਰੂਟੀਨ ਦੇ ਵਿੱਚ।
ਜੀ ਜੀ। ਅੱਛਾ ਜੀ, ਇਹ
ਉਹ ਇਹ ਪੈਰ ਧੋਣ ਵਾਸਤੇ ਜੀ।
ਅੱਛਾ ਜੀ।
ਇਹ ਪਾਣੀ ਇਕੱਠਾ ਹੀ ਰਹਿੰਦਾ ਹੈ ਹਰ ਟਾਈਮ?
ਹਾਂਜੀ, ਬਸ ਇਹ ਥੋੜਾ ਜਿਹਾ ਮੈਲਾ ਜਿਹਾ ਹੋ ਜੇ, ਫਿਰ ਦੁਬਾਰਾ ਖੋਲ ਕੇ ਮਤਲਬ ਤਾਜ਼ਾ ਭਰੀ ਦਾ।
ਹਾਂ ਹਾਂ। ਹੂੰ ਹੂੰ।
ਇੱਥੇ ਹੱਥ ਧੋਣੇ ਹੁੰਦੇ, ਇੱਥੇ ਪੈਰ ਧੋਣੇ ਹੁੰਦੇ ਜੀ।
ਜੀ ਠੀਕ।
ਲਾਜ਼ਮੀ।
ਪੈਰ ਧੋ ਕੇ ਤੇ ਫੇਰ ਜਾਣਾ ਉੱਪਰ।
ਇਹ ਪੈਰ ਧੋ ਕੇ, ਇੱਕ ਤਾਂ ਜਰਾਬਾਂ ਜਰੂਬਾਂ ਪਾਈ ਹੁੰਦੀ ਹੈ। ਤੇ ਬਾਕੀ ਇਹਦੀ ਵੱਡੀ ਗੱਲ ਇਹ ਆ
ਹਾਂ ਹਾਂ।
ਜੀ।
ਕਿ ਤੁਸੀਂ ਗੁਰੂ ਘਰ ਆਏ ਹੋ, ਇੱਥੇ ਤੁਸੀਂ ਆਪਣੇ ਪੈਰ ਧੋਣੇ ਆ।
ਜੀ। ਹਾਂਜੀ।
ਪੈਰ ਧੋਣ ਦਾ ਮਤਲਬ ਪਾਕ ਵੀ ਹੋਏਗਾ, ਲੇਕਿਨ ਤੁਸੀਂ ਆਪਣਾ ਅਹੁਦਾ, ਜਿਹੜਾ ਤੁਹਾਡਾ ਅਹੁਦਾ ਹੈ, ਇੱਥੇ ਛੱਡ ਕੇ ਜਾਓ। ਤੁਸੀਂ ਗੁਰੂ ਘਰ ਇੱਕ ਆਮ ਆਦਮੀ ਹੋ ਬਸ।
ਤੁਸੀਂ ਐਸਪੀ ਹੋ,
ਹੂੰ।
ਜੋ ਵੀ ਹੋ, ਇੱਥੇ ਸਾਰਾ ਕੁਝ ਲਾ ਕੇ ਤੇ
ਡੀਐਸਪੀ ਹੋ, ਜੱਜ ਹੋ, ਵਕੀਲ ਹੋ, ਤੁਸੀਂ ਇੱਥੇ ਲਾ ਦੇਣਾ ਸਾਰਾ ਕੁਝ।
ਹਾਂ।
ਬਸ ਗੁਰਦੁਆਰੇ ਤੁਸੀਂ ਨਿਮਰਤਾ ਨਾਲ ਜਾਣਾ ਹੈ।